ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Dr. Sukhwinder Singh ਝੰਡਾ ਕਲਾਂ। ਅੱਜ ਇੱਕ ਰਿਪੀਟ ਮੱਝ ਦੀ ਗੱਲ ਕਰਾਂਗੇ ਜਿਹੜੀ 3.5 ਸਾਲਾਂ ਤੋਂ ਅੱਜ ਸੂ ਗਈ ਹੈ। 3.5 ਸਾਲਾਂ ਤੋਂ ਮੱਝ ਰਿਪੀਟ ਸੀ ਜਿਹੜੀ, ਇਹ ਟੋਹਾਣੇ ਦੇ ਲਾਗੇ ਕੋਈ ਪਿੰਡ ਹੈ, ਉੱਥੋਂ ਫੰਡਰ ਕਰਕੇ ਲਿਆਏ ਸੀਗੇ। 2 ਸਾਲ ਉੱਥੇ ਫੰਡਰ ਰਹੀ ਹੈ, ਉਸ ਤੋਂ ਬਾਅਦ ਅਸੀਂ ਟਰੀਟਮੈਂਟ ਕਰਦੇ ਹਾਂ ਸੂੰਦਿਆਂ ਤੱਕ ਵੀ 3.5 ਸਾਲ ਲਗਭਗ ਹੋ ਗਏ। ਇਹ 22 ਲੀਟਰ ਹਿਸਾਰ ਯੂਨੀਵਰਸਿਟੀ ਚੱਲੀ ਹੋਈ ਹੈ ਲਗਾਤਾਰ 2 ਸਾਲ, 2 ਸਾਲ ਚਵਾਈ ਤੇ ਲਗਭਗ ਚੱਲੀ ਹੋਈ ਹੈ ਤੇ ਅੱਜ ਮੱਝ ਸੂ ਗਈ ਹੈ, ਨਾਲ HLDV ਦੀ ਕੱਟੀ ਹੈ।
ਹਾਂਜੀ।
ਤੇ ਹੁਣ MC ਸਾਹਿਬ ਬੱਬਰਜੀਤ ਸਿੰਘ ਆਪਣੇ ਮੂੰਹੋਂ ਦੱਸਣਗੇ ਵੀ ਕਿੱਦਾਂ ਕਿੱਦਾਂ ਇਲਾਜ ਕੀਤਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਇਹ ਮੱਝ ਮੁੰਡਾ ਸਾਡਾ ਦੋਸਤ ਹੈ ਜੀ, ਗੁਰੀ ਸਾਧਨ ਵਾਸ ਤੋਂ, ਜਾਖਲ ਦੇ ਨੇੜੇ ਟੋਹਾਣਾ ਸਾਈਡ ਇਹਨਾਂ ਦਾ ਪਿੰਡ ਹੈ। ਇਹ ਅਸੀਂ ਜਦੋਂ ਬਾਈ ਹੋਰਿਆਂ ਕੋਲੇ ਮੱਝ ਸੀ, ਉਹਨਾਂ ਨੇ 22 ਲੀਟਰ ਇਹਦਾ ਦੁੱਧ ਵੀ ਰਿਕਾਰਡ ਕਰਾਇਆ ਹੋਇਆ। ਉਹ ਤੋਂ ਬਾਅਦ ਜਦੋਂ ਇਹ ਮੱਝ ਨਹੀਂ ਰਹੀ ਤਾਂ ਉਹਨਾਂ ਨੇ ਅੱਗੇ ਇੱਕ ਦੋਸਤ ਨੂੰ ਦੇਤੀ। ਜਦੋਂ ਉਹਨਾਂ ਕੋਲੇ ਵੀ ਇਹ ਗੱਭਣ ਨਹੀਂ ਟਿਕੀ ਤਾਂ ਉਹਨਾਂ ਨੇ ਇਹਨੂੰ ਅੱਕ ਕੇ ਵੀ ਅੱਗੇ ਦੇਣ ਦਾ ਫੈਸਲਾ ਕੀਤਾ। ਇਹਨੇ ਜੀ ਤੁਹਾਨੂੰ ਪਤਾ ਨਹੀਂ ਜਾਣਾ ਸੀ ਕਰਮ ਵਾਲੀ ਨੇ ਕਾਟੂ ਮਾਲ 'ਚ ਜੀ ਵੀ ਕੱਟਿਆਂ ਵਾਲਿਆਂ ਕੋਲੇ, ਪਰ ਇਹਦੀ ਕਿਸਮਤ ਦੇਖੋ ਕਿੱਥੇ ਤਾਂ ਇਹਨੂੰ ਆਪਦੀ ਜ਼ਿੰਦਗੀ ਦਾ ਵੀ ਯਕੀਨ ਨਹੀਂ ਸੀਗਾ ਤੇ ਅੱਜ ਇਹਨੇ ਇੱਕ ਹੋਰ ਜ਼ਿੰਦਗੀ ਨੂੰ ਜਨਮ ਦਿੱਤਾ। ਉਹ ਸਾਰਾ ਜਿਹੜਾ ਧੰਨਵਾਦ ਹੈ ਤੇ ਮੈਂ ਕਹਿਣਾ ਸੇਵਾ ਇਹ ਸਾਡੇ ਡਾਕਟਰ ਸਾਹਿਬ ਦੇ ਹੱਥੋਂ ਲਿਖੀ ਸੀ, ਜਦੋਂ ਅਸੀਂ ਇਹਨਾਂ ਨੂੰ ਬਿਨਾਂ ਪੁੱਛੇ ਮੱਝ ਲਿਆਏ, ਕਿਉਂਕਿ ਇੱਕ ਸਾਡੀ ਹੋਰ ਉਰੇ ਗਾਂ ਖੜੀ ਹੈ, ਇਹ ਵੀ ਇਹੀ ਕੰਮ ਸੀਗਾ ਇਹਦਾ, ਇਹ ਵੀ ਸਾਡੇ ਦੋਸਤ ਹੋਈ ਹੈ ਗੁਰੀ ਸਾਧਨ ਵਾਸਤੋਂ ਜੀ। ਉਸ ਤੋਂ ਬਾਅਦ ਇਹ ਗਾਂ ਸਾਡੇ ਕੋਲੇ ਆ ਕੇ 2 ਤੋਂ 3 ਸੂਏ ਸੂਪੀ, ਉਹਦੀ ਵੀ ਵਿੱਚ ਵੀਡੀਓ ਦਿਖਾ ਦਿਓ। ਤੇ ਇਹਦੀਆਂ ਹੁਣ ਅਸੀਂ ਇੰਪੋਰਟਡ ਜਿਹੜੀਆਂ ਵੱਛੀਆਂ ਵੀ ਲੈਤੀਆਂ, ਹੁਣ ਫੇਰ ਇਹ ਪ੍ਰੈਗਨੈਂਟ ਹੈ। ਇਹਦੀ ਅਸੀਂ ਪਹਿਲਣ ਵੱਛੀ 1,35,000 ਦੀ ਵੇਚੀ, ਨਹੀਂ ਇਹਨੇ ਵੀ ਐਂ ਜਾਣਾ ਸੀ। ਤੇ ਡਾਕਟਰ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਕੋਈ ਵੀ ਅਜਿਹਾ ਕੇਸ ਹੁੰਦਾ ਸਾਡੇ ਸਰਦੂਲਗੜ੍ਹ ਦੇ ਸਾਰੇ ਨੇੜੇ ਤੇੜੇ ਪਿੰਡਾਂ 'ਚ ਅਸੀਂ ਇਹਨੂੰ ਭੇਜਦੇ ਵੀ ਹਾਂ ਡਾਕਟਰ ਸਾਹਿਬ ਨੂੰ, ਤੇ ਜਿੱਥੇ ਵੀ ਜਾਂਦੇ ਆ ਪਰਮਾਤਮਾ ਨੇ ਇਹਨਾਂ ਦੇ ਜਿਹੜਾ ਹੱਥ ਜਸ ਦਿੱਤਾ ਗਾ ਤੇ ਉਸ ਨਾਲ ਉਹ ਸਫਲ ਹੋ ਜਾਂਦਾ ਕੇਸ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਜੇ ਕੋਈ ਚੀਜ਼ ਹੈ ਚੰਗੇ ਹੱਥਾਂ 'ਚ ਆ ਜੇ ਤਾਂ ਉਜੜੀ ਹੋਈ ਚੀਜ਼ ਵੀ ਇੱਕ ਫੁੱਲ ਦੇਣ ਲੱਗ ਜਾਂਦੀ ਹੈ, ਫਲ ਦੇਣ ਲੱਗ ਜਾਂਦੀ ਹੈ। ਤੇ ਜੇ ਕੋਈ ਚੰਗਾ ਹੀਰਾ ਪਸ਼ੂ ਮਾੜੇ ਬੰਦੇ ਦੇ, ਮਾੜੇ ਡਾਕਟਰ ਦੇ, ਬਿਨਾਂ ਤਜਰਬੇ ਵਾਲੇ ਦੇ ਹੱਥਾਂ ਚੜ੍ਹ ਜੇ ਤਾਂ ਉਹ ਉਜੜ ਜਾਂਦਾ। ਤੇ ਡਾਕਟਰ ਸਾਹਿਬ ਸੁਖਵਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਤੇ ਪ੍ਰਮਾਤਮਾ ਮਿਹਰ ਕਰੇ ਵੀ ਹੋਰ ਵੀ ਜਿੰਨੇ ਸਾਡੇ ਪਸ਼ੂ ਪਾਲਣ ਵਾਲੇ ਵੀਰ ਹੈ ਉਹਨਾਂ ਦੇ ਸਾਰੇ ਡਾਕਟਰ ਸਾਹਿਬ ਦੇ ਟੱਚ 'ਚ ਆਉਂਦੇ ਰਹਿਣ ਤੇ ਸਾਰਿਆਂ ਦਾ ਭਲਾ ਹੋਵੇ। ਧੰਨਵਾਦ ਜੀ।
ਧੰਨਵਾਦ ਜੀ।